ਅੱਜ ਦੇ ਬਲਾਗ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵਿਸਾਖੀ। ਇੱਥੇ ਇੱਕ ਪਰੰਪਰਾ ਜਿਹੜੀ ਕਿ ਇੱਥੇ ਮਿੱਟੀ ਕੱਢ ਰਹੇ ਆ, ਦੇਖੋ ਐ ਰੁਮਾਲਾਂ ਦੇ ਵਿੱਚ ਪਾ ਕੇ, ਜਾਂ ਕੋਈ ਕਿਸੇ ਨੂੰ ਕੋਈ ਵੀ ਚੀਜ਼ ਲੱਭਦੀ ਜਾਂ ਕਿਸੇ ਸਾਫਾ ਪਾਇਆ ਗਲ ਦੇ ਵਿੱਚ, ਉਹਦੇ ਨਾਲ ਉਹ ਮਿੱਟੀ ਭਰ ਕੇ ਝੋਲੀ ਤੇ ਦੂਜੇ ਪਾਸੇ ਸੁੱਟੀ ਜਾਂਦੇ ਆ। ਅਤੇ ਇਹ ਇੱਥੋਂ ਦੀ ਇੱਕ ਪਰੰਪਰਾ ਚੱਲੀ ਜਾਂਦੀ ਹੈ, ਇਹ ਬਹੁਤ ਪੁਰਾਣੀ ਪਰੰਪਰਾ। ਉਸ ਹਿਸਾਬ ਦੇ ਨਾਲ ਸਾਰੇ ਜਿੰਨੇ ਵੀ ਇੱਥੇ ਆਏ ਆ, ਜਿਨ੍ਹਾਂ ਨੇ ਕੋਈ ਸੁੱਖਣਾ ਸੁੱਖੀ ਆ, ਉੱਥੋਂ ਵੀ ਇਹ ਮਿੱਟੀ ਕੱਢਦੇ ਅਤੇ ਨਾਲ ਤੁਹਾਨੂੰ ਦਿਖਾਉਣੇ ਆ ਜਿਨ੍ਹਾਂ ਦੇ ਵਿਆਹ ਸ਼ਾਦੀਆਂ ਹੁੰਦੀਆਂ ਜਾਂ ਜਵਾਕ ਹੁੰਦੇ, ਨਾਲ ਝੰਡੇ ਚੜ੍ਹਾ ਕੇ ਜਾਂਦੇ ਆ। ਆਹ ਦੇਖੋ ਜੀ ਕਿੰਨੇ ਝੰਡੇ ਆ, ਵੇਖੋ, ਸਮਝ ਲਓ ਵੀ ਇੰਨੇ ਵਿਆਹ ਅਤੇ ਇੰਨੇ ਜਵਾਕ ਹੋਏ ਆ। ਇਹਨਾਂ ਵਿੱਚੋਂ ਅੱਧੇ ਕੁ ਵਿਆਹ ਅਤੇ ਅੱਧੇ ਕੁ ਜਵਾਕ, ਮਤਲਬ ਲਾ ਲਓ ਤੁਸੀਂ ਝੰਡਿਆਂ ਦੇ ਹਿਸਾਬ ਨਾਲ। ਅਤੇ ਇੱਥੇ ਵੀ ਬਹੁਤ ਰੌਣਕ ਮੇਲਾ ਹੁੰਦਾ। ਤੁਹਾਨੂੰ ਅੱਗੇ ਦਿਖਾਉਣੇ ਆ ਕਿਵੇਂ ਢੋਲ ਢਮੱਕੇ ਚੱਲਦੇ ਆ, ਕਿਵੇਂ ਸੰਗਤਾਂ ਆ ਕੇ ਇੱਥੇ ਅਰਦਾਸਾਂ ਕਰਦੀਆਂ ਆ। ਦੇਖੋ, ਧੰਨ ਧੰਨ ਬਾਬਾ ਰਾਮਦਾਸ ਜੀ, ਇਹ ਬਾਬੇ ਦਾ ਨਾਮ ਆ ਜਿਹਦੇ ਨਾਂ 'ਤੇ ਮੇਲੇ ਚੱਲਦੇ ਆ। ਆਹ ਵੇਖੋ ਢੋਲ ਢਮੱਕੇ ਚੱਲੀ ਜਾਂਦੇ ਆ, ਦਮੜ ਦਮੜ ਚੱਲਦੀ ਹੈ ਢੋਲਾਂ ਦੀ। ਅਤੇ ਮੇਰੇ ਵੀਰ ਪੂਰਾ ਜ਼ੋਰ ਲਾ ਕੇ, ਅਤੇ ਬੀਬੀਆਂ ਆਉਂਦੀਆਂ ਜਾਂ ਬਜ਼ੁਰਗ ਆਉਂਦੇ, 10-10 ਰੁਪਈਏ ਢੋਲਾਂ ਵਾਲਿਆਂ ਨੂੰ ਵੀ ਦਿੰਦੇ ਆ। ਇੱਥੇ ਨਮਸਕਾਰਾਂ ਹੁੰਦੀਆਂ, ਨਮਸਕਾਰਾਂ ਕਰਕੇ ਅਤੇ ਬੰਦੇ ਅੱਗੇ ਨੂੰ ਤੁਰੇ ਜਾਂਦੇ ਆ। ਵਿਸਾਖੀ ਦਾ ਜਿਹੜਾ ਮੇਲਾ ਉਹ ਇਸ ਪਿੰਡ ਦੇ ਵਿੱਚ ਇਸ ਤਰ੍ਹਾਂ ਮਨਾਇਆ ਜਾਂਦਾ। ਬਾਬਾ ਰਾਮਦਾਸ ਜੀ ਦੀ ਇਹ ਜਗ੍ਹਾ ਅਤੇ ਸਾਈਡਾਂ ਦੇ ਵਿੱਚ ਦਾਣੇ ਦੂਣੇ ਵੀ ਇੱਥੇ ਪਾਏ ਜਾਂਦੇ ਆ। ਜਿਵੇਂ ਸ਼ਰਧਾ ਉਸ ਹਿਸਾਬ ਨਾਲ ਇਹ ਦਾਣੇ ਇੱਥੇ ਪੰਛੀਆਂ ਨੂੰ ਵੀ ਪਾਏ ਜਾਂਦੇ ਆ। ਇੱਥੋਂ ਦੀ ਪਰਿਕਰਮਾ ਕਰਦੇ ਆ। ਅਤੇ ਆਹ ਦਰੱਖਤ ਲੱਗੇ ਕੁਛ ਇਹਦੇ ਵਿੱਚ ਤੁਹਾਨੂੰ ਦਿਖਾਈ ਜਾਂਦੇ ਆ। ਅਤੇ ਇੱਕ ਵਾਰੀ ਤੁਹਾਨੂੰ ਅਸੀਂ ਫੇਰ ਦਿਖਾਉਣ ਲੱਗੇ ਆ ਵੀ ਜਿਹੜੇ ਮਿੱਟੀ ਕੱਢਦੇ ਆ। ਆਹ ਦੇਖੋ ਧਿਆਨ ਨਾਲ, ਉੱਥੇ ਜਾਲੀ ਜਿਹੀ ਸੀਗੀ, ਮੈਂ ਕਿਹਾ ਚੱਲ ਇੱਧਰ ਦੀ ਮਾੜਾ ਜਿਹਾ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ। ਆਹ ਦੇਖੋ, ਇਹ ਉਹ ਨਿੱਕਾ ਜਿਹਾ ਜਵਾਕ ਵੀ ਟੋਪੀ ਵਾਲਾ ਲੱਗਿਆ ਪਿਆ ਬਾਈ ਜੀ, ਉਹ ਨਿੱਕੀ ਜਿਹੀ ਕੁੜੀ ਲੱਗੀ ਪਈ। ਅਤੇ ਆਹ ਸਾਰੇ ਜਣੇ ਇੱਧਰੋਂ ਮਿੱਟੀ ਚੱਕ ਕੇ ਅਤੇ ਦੂਜੇ ਪਾਸੇ ਸੁੱਟੀ ਜਾਂਦੇ ਆ। ਇਹਨੂੰ ਕਹਿੰਦੇ ਜੀ ਮਿੱਟੀ ਕੱਢਣਾ, ਵੀ ਸਾਰੇ ਬੰਦੇ ਇੱਥੇ ਮਿੱਟੀ ਕੱਢਦੇ ਆ। ਆਹ ਦੇਖੋ, ਅਤੇ ਫਿਰ ਨਾਲ ਹੀ ਇੱਧਰ ਆ ਜਾਓ, ਪ੍ਰਸ਼ਾਦ ਇੱਥੋਂ ਮਿਲਦਾ। ਅਤੇ ਉਹੀ ਢੋਲ ਢਮਾਕਾ ਜਾਣੀ ਕਿ ਆਪਾਂ ਉੱਤੋਂ ਦੀ ਗੇੜਾ ਕੱਢਿਆ। ਇੱਥੇ ਸੁੱਖਾਂ ਪੂਰੀਆਂ ਹੁੰਦੀਆਂ, ਆਪਦੀਆਂ ਮਨੋਕਾਮਨਾ ਜਿੰਨੀਆਂ ਵੀ ਹੈਗੀਆਂ, ਅਤੇ ਉਹ ਬੰਦੇ ਇੱਥੋਂ ਪੁੱਛ ਸਕਦੇ ਆ। ਇੱਥੋਂ ਜਿਹੜੇ ਬੈਠੇ ਪ੍ਰਬੰਧਕ, ਅਤੇ ਇੱਥੇ ਕੋਈ ਦਿਨ ਵਾਰ ਨਹੀਂ ਗਾ, ਜ਼ਰੂਰੀ ਨਹੀਂ ਵਿਸਾਖੀ 'ਤੇ ਆ ਕੇ ਆਪਾਂ ਇਹ ਕਰਨਾ, ਜਦੋਂ ਮਰਜ਼ੀ ਆ ਕੇ ਇੱਥੇ ਕਰ ਸਕਦੇ। ਨਾਲ ਹੀ ਇੱਥੇ ਗੁਰਦੁਆਰਾ ਸਾਹਿਬ ਆ, ਦੇਖੋ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਇਹਦੇ ਵਿੱਚ ਹੀ ਗੁਰਦੁਆਰਾ ਸਾਹਿਬ ਆ। ਵਿਸਾਖੀ ਦਾ ਇਕੱਠ ਆ, ਪੂਰਾ ਠਾਠਾਂ ਮਾਰਦਾ ਇਕੱਠ ਆ। ਅਤੇ ਥੋੜ੍ਹੀ ਜਿਹੀ ਧੁੱਪ ਵੀ ਲੱਗ ਰਹੀ ਆ, ਜ਼ਮੀਨ ਤਪਦੀ ਪਈ ਆ। ਵਿਸਾਖ ਦਾ ਮਹੀਨਾ, ਵਿਸਾਖੀ, ਕਿਸਾਨਾਂ ਦੇ ਮਨਾਂ ਦੇ ਵਿੱਚ ਖੇੜੇ ਆ, ਕਿਉਂਕਿ ਕਣਕਾਂ ਐਨ ਪੂਰੀਆਂ ਜੇਬਾਂ ਭਰਨ 'ਤੇ ਆਈਆਂ ਹੋਈਆਂ। ਵਿਸਾਖੀ ਵੇਖਣ ਗਏ ਆ ਅਤੇ ਵਿਸਾਖੀ ਵੇਖ ਕੇ ਆ ਕੇ ਕੰਬਾਈਨਾਂ ਚਲਾ ਦੇਣੀਆਂ, ਘਰੇ ਖੁਸ਼ੀਆਂ ਖੇੜੇ ਆਉਣਗੇ, ਤੰਗੀਆਂ ਦੂਰ ਹੋਣਗੀਆਂ, ਫੜੇ ਦਿੱਤੇ ਲਾਹੇ ਜਾਣਗੇ। ਅਤੇ ਪਰਮਾਤਮਾ ਸੁੱਖ ਰੱਖੇ ਵੀ ਸਾਰਿਆਂ ਦੀਆਂ ਫਸਲਾਂ ਵਧੀਆ ਵਧੀਆ ਹੋਣ। ਅਤੇ ਆਹ ਇੱਥੇ ਚੱਲੀ ਜਾਂਦਾ ਜੀ ਗੁਰੂ ਕਾ ਲੰਗਰ, ਗੁਰੂ ਕੀ ਚਾਹ, ਗੁਰੂ ਕੇ ਪਕੌੜੇ ਅਤੇ ਜਲੇਬੀਆਂ ਦੇ ਲੰਗਰ ਚੱਲਦੇ ਪਏ ਆ। ਬੀਬੀਆਂ ਸਿਰ 'ਤੇ ਚੁੰਨੀ ਵੀ ਨਹੀਂ ਲੈਂਦੀਆਂ, ਭੁੱਲ ਜਾਂਦੀਆਂ। ਅਤੇ ਇੱਥੇ ਲੰਗਰ ਦੀ ਪੂਰੀ ਵਿਵਸਥਾ ਵੀ, ਜਿਵੇਂ ਮਰਜ਼ੀ ਬੰਦੇ ਲੰਗਰ ਪਕੌੜਾ ਛਕੋ, ਪ੍ਰਸ਼ਾਦਾ ਛਕੋ, ਲੱਸੀ ਦੇ ਲੰਗਰ, ਤਰ੍ਹਾਂ ਤਰ੍ਹਾਂ ਦੇ ਲੰਗਰ ਪਕਵਾਨ ਇੱਥੇ ਲੱਗੇ ਹੋਏ ਆ। ਸਾਰੀ ਸੰਗਤ ਜਿਹੜੀ ਆ ਦੂਰੋਂ ਨੇੜਿਓਂ ਪਹੁੰਚ ਰਹੀ ਆ। ਅਤੇ ਜਿਹੜੀ ਉਹ ਸਾਹਮਣੇ ਜਗ੍ਹਾ ਤੁਹਾਨੂੰ ਦਿਖ ਰਹੀ ਆ, ਜਿਹਦੇ ਉੱਤੇ ਹਲਾ ਜਿਹਾ ਪਿਆ, ਇਹ ਬੁਰੇ ਵਾਲੇ ਸੰਤਾਂ ਦੀ ਜਗ੍ਹਾ। ਅਤੇ ਇੱਧਰਲੀ ਸਾਈਡ ਸਾਹਮਣੇ ਜੋੜਾ ਘਰ ਆ ਜੀ। ਅਤੇ ਉਹ ਸਾਹਮਣੇ ਚੰਡੋਲ ਦੇਖੋ ਤੁਸੀਂ ਚੱਲੀ ਜਾਂਦੀ ਆ। ਅੱਜ ਚੋਲਾ ਸਾਹਿਬ ਬਦਲੇ ਆ, ਆਹ ਦੇਖੋ। ਅਤੇ ਹੁਣ ਆਪਾਂ ਆ ਗਏ ਜੀ ਬਾਜ਼ਾਰ ਦੇ ਵਿੱਚ, ਤੁਹਾਨੂੰ ਦਿਖਾ ਰਹੇ ਹਾਂ ਬਾਜ਼ਾਰ। ਕੋਈ ਪੀਂਦਾ ਜੂਸ ਅਤੇ ਕੋਈ ਬਾਈ ਜੀ ਖੇਡਾਂ ਦੇ ਆਨੰਦ ਮਾਣਦੇ ਆ, ਕੋਈ ਚੰਡੋਲਾਂ 'ਤੇ ਹੂਟੇ ਲੈਂਦੇ ਆ ਅਤੇ ਕੋਈ ਖਿਡੌਣੇ ਖਰੀਦੀ ਜਾਂਦਾ ਬਾਈ। ਆਵੇ ਇਹਨਾਂ ਨੇ ਉਹ 5-10 ਵਾਲਾ ਜੂਸ ਦਾ ਗਲਾਸ ਲਿਆ। ਅਤੇ ਆਹ ਸਾਰੇ ਉੱਧਰੋਂ ਤੁਰੇ ਆਉਂਦੇ ਆਏ ਨੂੰ, ਕੋਈ ਉੱਧਰ ਨੂੰ ਜਾਈ ਜਾਂਦਾ, ਕੋਈ ਇੱਧਰ ਨੂੰ ਆਈ ਜਾਂਦਾ। ਆਹ ਗੰਨਿਆਂ ਦੀਆਂ ਲਾਈਆਂ ਦੁਕਾਨਾਂ, ਰੋਹਾਂ ਦੀਆਂ ਦੁਕਾਨਾਂ ਲੱਗੀਆਂ ਬਾਈ ਜੀ। ਆਪਾਂ ਤੁਹਾਨੂੰ ਹਰੇਕ ਐਟੋਡੇਸ਼ਨ ਦੇਈ ਜਾਂਦੇ ਹਾਂ ਨਾਲ ਦੀ ਨਾਲ ਹੀ। ਅਤੇ ਸਾਹਮਣੇ ਚੰਡੋਲ ਲੱਗੀ ਬਹੁਤ ਵੱਡੀ। ਸਾਡੇ ਨਾਲ ਨਿੱਕਾ ਜਵਾਕ ਸੀ ਬਈ, ਉਹਨੇ ਬਹੁਤ ਜਿੱਦ ਕੀਤੀ, ਕਹਿੰਦਾ ਵੀ ਮੈਂ ਚੰਡੋਲ 'ਤੇ ਬਹਿਣਾ ਹੀ ਬਹਿਣਾ।
ਮੈਂ ਕਿਹਾ ਭਰਾਵਾ ਨਹੀਂ ਚੜੋਲ 'ਤੇ ਤੈਨੂੰ ਬਿਠਾਉਣਾ ਤੇਰਾ ਹੈਗਾ, ਤੂੰ ਹੈਗਾ ਨਿੱਕਾ ਬੱਚਾ। ਅਤੇ ਇਹ ਜਦੋਂ ਥੱਲੇ ਨੂੰ ਚੜੋਲ ਆਉਂਦੀ ਨਾ ਬਈ, ਸਾਹ ਜੇ ਤਾਂਹ ਨੂੰ ਜਾਂਦੇ ਨੇ। ਮੈਂ ਕੇਰਾਂ ਬਹਿ ਗਿਆ ਸੀਗਾ, ਪੰਗਾ ਲੈ ਲਿਆ ਸੀ ਐਵੇਂ ਹੀ, ਅਤੇ ਮੁੜ ਕੇ ਨਹੀਂ ਆਪਾਂ ਬੈਠੇ। ਇਹ ਖੁਸ਼ੀ ਨੂੰ ਜਿਹੜੇ ਬੰਦੇ ਪੀਂਘਾਂ ਪੂੰਘਾਂ ਝੂਟਦੇ ਰਹਿੰਦੇ ਨਾ, ਪਹਿਲਾਂ ਨਹੀਂ ਆਪਾਂ ਦਰੱਖਤਾਂ 'ਤੇ ਪੀਂਘਾਂ ਬੰਨ੍ਹਦੇ ਹੁੰਦੇ ਸੀ, ਉਹ ਤਾਂ ਬੰਦਾ ਝੂਟਾ ਲੈ ਸਕਦਾ। ਜਿਹਨੇ ਜਮਾਂ ਨਹੀਂ ਪੀਂਘ ਝੂਟੀ, ਉਹ ਨਹੀਂ। ਆ ਗਏ ਬੱਚਿਆਂ ਦੀਆਂ ਗੱਡੀਆਂ, ਆ ਕਾਰ ਬਣਾਈ ਆ, ਮੋਰ ਬਣਾਇਆ ਹੈ ਨਾ, ਕਿਸੇ ਨੇ ਬੱਤਖ ਬਣਾਈ ਆ। ਹੋਵੇ ਜਿਹੜੇ ਜਵਾਕ ਨੂੰ ਚੀਜ਼ ਪਸੰਦ, ਉਹ 'ਚ ਬਹਿ ਕੇ ਝੂਟੇ ਲੈਂਦੇ ਆ। ਝੂਟੇ ਦਾ ਪਰ ਰੇਟ ਹੈਗਾ ਜੀ 20 ਰੁਪਈਏ, ਇਹ ਲੈਂਦੇ 20 ਰੁਪਈਏ। ਆਹ ਇੱਕ ਬੱਚਾ ਕਿਤਾਬਾਂ ਚੱਕੀ ਫਿਰਦਾ ਕਾਛੇ 'ਚ, ਪੜ੍ਹਨਾ ਪਤਾ ਨਹੀਂ ਹੈਗਾ ਕਿ ਨਹੀਂ। ਅਤੇ ਉਹ ਦੇਖੋ ਵੱਡਾ, ਇਹਨੂੰ ਕਹਿ ਦਿੰਦੇ ਜੀ ਕਿਸ਼ਤੀ। ਇਹਦੇ ਦੋ ਇੰਜਣ ਲੱਗੇ ਕਿਸ਼ਤੀ ਦੇ। ਅਤੇ ਇੱਥੋਂ ਖੜ੍ਹ ਕੇ ਛਾਵੇਂ ਜਿਹੇ ਵਿਖਾਉਣੇ। ਆਹ ਵੇਖ, ਐਂ ਚੱਲਦੀ ਆ ਕਿਸ਼ਤੀ। ਅਤੇ ਜਦੋਂ ਐਂ ਜੇ ਲਹਿਰਾ ਜਿਹਾ ਆਉਂਦਾ ਨਾ, ਉੱਧਰੋਂ ਚੀਕਾਂ ਮਾਰਦੇ ਅਤੇ ਇੱਧਰੋਂ ਇੱਧਰੋਂ ਆ ਵਾਹ ਚੀਕਾਂ ਮਾਰਦੇ ਆ। ਆਵਾਜ਼ ਮੈਂ ਤਾਂ ਬੰਦ ਕੀਤੀ ਹੋਈ, ਰੌਲਾ ਜਿਹਾ ਬਾਹਲਾ ਪੈਂਦਾ ਸੀਗਾ। ਮੈਂ ਕਿਹਾ ਚਲੋ ਆਪਾਂ ਆਪ ਹੀ ਬੋਲ ਕੇ ਦੱਸਦੇ ਸਾਰਾ ਤੁਹਾਨੂੰ ਮੇਲੇ ਬਾਰੇ। ਨੌਜਵਾਨ ਖੜ੍ਹੇ ਆ ਜਿਨ੍ਹਾਂ ਦੇ ਬੱਚੇ ਵਿੱਚ ਚੜ੍ਹੇ ਵੇ ਆ, ਉਹ ਘਕਾਈ ਆਉਂਦੇ ਗੋਲ ਗੋਲ। ਇਹ ਵੀ ਇੱਕ ਕਲਾ ਹੀ ਹੁੰਦੀ ਆ। ਇੱਕ ਆ ਗਈ ਆਹ ਰੇਲ ਗੱਡੀ। ਲਓ ਜੀ, ਆਹ ਆ ਗਈ ਰੇਲ ਗੱਡੀ ਅਤੇ ਆਹ ਗੱਡੀਆਂ ਦਾ ਝੂਲਾ ਖੜ੍ਹਾ ਇੱਕ ਹੋਰ। ਅਤੇ ਰੇਲ ਗੱਡੀ ਨੂੰ ਕਰਦਾ ਸਟਾਰਟ ਬਾਈ, ਉਹ ਆਉਂਦਾ ਮੇਰੇ ਹਿਸਾਬ ਨਾਲ। ਇਹ ਉਹ ਨੱਪਿਆ ਉਹਨੇ ਬਟਨ ਬੁਟਨ ਜੇ। ਇਹ ਕੁੜੀ ਹੈਂ ਉਹ ਬੈਠਣ ਲੱਗੀ ਹੈ, ਲੱਗਦਾ ਬਾਂਹ ਜਿਹੀ ਤੜਾਈ ਫਿਰਦੀ ਵਿਚਾਰੀ, ਇਹ ਵੀ ਕੋਈ ਪੰਗਾ ਲੈ ਲਿਆ ਹੋਊਗਾ ਨੇ। ਜਵਾਕ ਨਹੀਂ ਹਟਦੇ ਬਾਈ ਹਲਤਾਂ ਲੈਣੋਂ। ਉਹ ਬਹਿ ਗਈ ਝੂਲੇ ਦੇ ਵਿੱਚ ਬਾਈ। ਚਲੋ ਵੀ ਇਹ ਕਹਿੰਦੀ ਮੈਂ ਡਰਾਈਵਰ ਬਣਨਾ ਹੁਣ, ਉਹ ਬਹਿ ਗਈ ਮੂਹਰੇ। ਅਤੇ ਪਿੱਛੇ ਕਿਸ਼ਤੀਆਂ ਉਹ ਚੱਲੀ ਜਾਂਦੀਆਂ, ਕੋਈ ਉਹ ਟੈਡੀ ਬੀਅਰ ਜਾਂ ਪਿੱਛੇ ਲੱਗਿਆ ਉਹਦੇ 'ਤੇ ਕੋਈ ਛਾਲਾਂ ਮਾਰੀ ਜਾਂਦੇ ਜਵਾਕ ਅਤੇ ਆਨੰਦ ਮਾਣੀ ਜਾਂਦੇ ਮੇਲਿਆਂ ਦਾ ਬਾਈ ਜੀ। ਇੱਧਰ ਦੇਖੋ, ਆਹ ਕਾਰ ਆ ਖਾਲੀ ਭਜਾਈ ਜਾਂਦੇ ਜਵਾਕ, ਤਾਂ ਕੋਈ ਬੈਠਾ ਨਹੀਂ ਵਿੱਚ ਦੀਂਹਦਾ ਮੈਨੂੰ ਕੋਈ। ਚਲੋ ਅੱਗੇ ਚੱਲਦੇ ਹਾਂ। ਇੱਕ ਗੱਡੀ ਹੋਰ ਆ ਆ ਆ ਆ ਚੱਲੀ ਜਾਂਦੀ ਆ, ਬਿਨਾਂ ਡਰਾਈਵਰ ਤੋਂ ਹੀ ਚੱਲੀ ਜਾਂਦੀ ਬਾਈ ਓਏ, ਬਿਨਾਂ ਡਰਾਈਵਰ ਤੋਂ ਹੀ। ਕੋਈ ਡਰਾਈਵਰ ਨਹੀਂ ਇਹਦੇ ਵਿੱਚ ਬਾਈ। ਦੇਖੋ, ਇਹ ਸਵਾਰੀਆਂ ਹੀ ਬੈਠੀਆਂ ਦੋ ਵਿੱਚ, ਗਿਣਤੀ ਦੀਆਂ ਦੋ ਸਵਾਰੀਆਂ ਨੱਪੀ ਆਉਂਦੇ ਕਿੱਲੀ। ਇਹ ਪਤਾ ਨਹੀਂ ਕਾਹ 'ਤੇ ਚੱਲਦੀ ਯਾਰ, ਤਾਰਾਂ ਜਿਹੀਆਂ ਲੱਗੀਆਂ ਗਾਡਰ ਜਿਹੀਆਂ ਤੇ, ਸ਼ਾਇਦ ਕੋਈ 12 ਵੋਲਟ 'ਤੇ ਚੱਲਦੀ ਹੋਵੇ, ਕਹਿ ਨਹੀਂ ਸਕਦੇ ਬਾਈ। ਤਕਨੀਕਾਂ ਵਾਧੂ ਅੱਜ ਕੱਲ੍ਹ।
ਗੱਡੀਆਂ ਚੱਲਦੀਆਂ ਇਸ ਮੇਲੇ ਦੀਆਂ, ਵਿਸਾਖੀ ਦੇ ਮੇਲੇ ਦੀਆਂ। ਇੱਦਾਂ ਮੇਲੇ ਚੱਲਦੇ ਆ ਬਾਈ ਜੀ। ਗੱਡੀ ਸੋਹਣੀ ਲੱਗੀ ਚੱਲਦੀ ਮੈਨੂੰ। ਮੈਂ ਕਿਹਾ ਵੀ ਲੈ ਵੀ 2 ਕੁ ਮਿੰਟ ਚਲਾਈਏ, ਜਵਾਕ ਖੁਸ਼ ਹੋ ਜਾਣਗੇ, ਵੇਖਣਗੇ ਵੀ ਕਿਵੇਂ ਵੀਡੀਓ ਆਉਂਦੀ ਹੈ। ਵੀ ਆਹ ਵੀਡੀਓ ਦੇ ਵਿੱਚ ਰੇਲ ਗੱਡੀ ਚੱਲਦੀ ਆ। ਕਿਵੇਂ ਉਵੇਂ ਡੱਬੇ ਬਣਾਏ ਆ, ਹਵਾਦਾਰ ਡੱਬੇ ਬਣਾਏ ਇਹਨਾਂ ਨੇ, ਸਿੱਧੀ ਹਵਾ ਜਾਵੇ ਵਿੱਚ। ਪਲਾਸਟਿਕ ਦੀਆਂ ਵਿੱਚ ਬਾਡੀ ਲੱਗੀ ਇਹਦੇ। ਇਹ ਉਹ ਆ ਗਿਆ ਗੇੜਾ ਫਿਰ। ਇਹ ਐਂ ਲੱਗਾ ਨਾ ਜਿਵੇਂ ਬਾਈ ਦੀ ਢੂਈ 'ਚ ਵੱਜਣੀ ਸੀ, ਪਰ ਬਚ ਗਿਆ। ਬੈਠਾ ਤਾਂ ਪਾਸੇ ਹੀ ਆ ਬਾਈ। ਇੱਕ ਇੱਧਰ ਕਿਸ਼ਤੀ ਠੋਕੀ ਪਈ ਆ। ਇਹ ਟਰਾਲੀ ਜੀ ਫਿੱਟ ਕਰੀ ਬੈਠੇ, ਜਿੱਥੇ ਜੀ ਕਰਦਾ ਉੱਥੇ ਹੀ ਠੋਕ ਲੈਂਦੇ ਜਾ ਕੇ। ਇੱਕ ਉਹ ਚੱਲੀ ਜਾਂਦੀ ਕਿਸ਼ਤੀ, ਇੱਕ ਇੱਧਰ ਚੱਲੀ ਜਾਂਦੀ ਹੈ। ਕੋਈ ਟੱਪਣ ਵਾਲੇ ਝਗੂੜੇ ਲੱਗੇ ਆ, ਜਵਾਕ ਜੇ ਟੱਪਦੇ ਹੁੰਦੇ ਜਿਹੜੇ ਵਿੱਚ ਬਹਿ ਕੇ। ਇਹ ਆਹ ਚੀਜ਼ ਹੁੰਦੀ ਕਾਲੀ ਜੀ, ਸਮਝ ਗਏ ਨਾ? ਆ ਜਾਂਦੇ ਕੋਈ ਐ ਨੂੰ ਜਵਾਕ। ਹੁਣ ਅੱਜ ਮੇਲੇ 'ਚ ਜਵਾਕਾਂ ਦੀ ਚੱਲਦੀ ਹੁੰਦੀ ਬਾਈ। ਮੈਂ ਤਾਂ ਜੀ ਉਹ ਗੱਡੀ ਝੂਟਾ ਲੈਣਾ, ਮੈਂ ਚਡੋਲ ਝੂਟਾ ਲੈਣਾ, ਮੈਂ ਉੱਥੇ ਲੈਣਾ, ਮੈਂ ਉੱਥੇ। ਸਿਆਣੇ ਬੰਦੇ ਨੂੰ ਤਾਂ ਗੱਲ ਹੀ ਨਹੀਂ ਸੁਣਦੇ ਹੀ ਨਹੀਂ ਗੱਲ ਸਾਡੀ। ਬਸ ਆਪਦਾ ਹੀ ਕੰਮ ਚਲਾਉਂਦੇ ਆ, ਤੀਰ ਤੁੱਕਾ ਲਾਈ ਤੁਰੇ ਆਉਂਦੇ ਉਹ ਵੀ। ਲੈ ਵੀ ਇੱਥੇ ਵਿਊ ਬਣਿਆ ਵੀ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਦਿਖ ਰਿਹਾ, ਇੱਧਰਲੇ ਪਾਸੇ ਚੜੋਲ ਖੜ੍ਹੀ ਹੈ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਜਿੱਥੇ ਤੋਤਿਆਂ ਵਾਲਾ ਨਿੱਕਾ ਜਿਹਾ ਆਪਣਾ। ਲਓ ਕਿੱਡਾ ਵਧੀਆ ਹੈ ਨਾ ਸਿਸਟਮ ਬਣਿਆ ਇਹ। ਮੈਂ ਤਾਂ ਵੇਖ ਕੇ ਖੁਸ਼ ਹੋ ਗਿਆ ਬਾਈ ਇਹ, ਅਤੇ ਮੈਨੂੰ ਬਹੁਤ ਚੰਗਾ ਲੱਗਿਆ ਕਿਉਂਕਿ ਨਿੱਕੇ ਹੁੰਦੇ ਅਸੀਂ ਖਰੀਦਦੇ ਹੁੰਦੇ ਸੀ ਆਹ ਚੀਜ਼ਾਂ। ਟੁੱਕ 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 ਐਂ ਘੋੜਾ ਜਿਹਾ ਨੱਪ ਕੇ।